ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਚੈਪਟਰ 'ਚ ਅਸੀਂ ਪੜ੍ਹਿਆ ਸੀਗਾ ਕਿ ਸਿੱਖ ਰਾਜ ਤੇ ਅੰਗਰੇਜ਼ਾਂ ਦੇ ਵਿੱਚ ਹੁਣ ਲੜਾਈ ਦਾ ਫੈਸਲਾ ਹੋ ਚੁੱਕਾ ਸੀਗਾ ਤੇ ਉਸ ਲੜਾਈ ਦੇ ਵਿੱਚ ਜਿਹੜੀ ਆਪਣੀ ਸਿੱਖ ਫੌਜ ਸੀਗੀ, ਉਹਨਾਂ ਦਾ ਆਪਣਾ ਫੈਸਲਾ ਸੀਗਾ। ਮਹਾਰਾਣੀ ਜੀ ਤੇ ਉੱਥੇ ਇੱਕ ਨਾਮ ਹੈ ਸੀ ਨਾ ਸ਼ਾਇਦ ਸਰਦਾਰ ਸ਼ਾਮ ਸਿੰਘ ਜੀ, ਉਹਨਾਂ ਨੇ ਉੱਥੇ ਮਨਾ ਕੀਤਾ ਸੀਗਾ ਕਿ ਹਾਲੇ ਅਸੀਂ ਲੜਾਈ ਨਹੀਂ ਕਰਨੀ, ਪਰ ਜਿਹੜਾ ਸੀਗਾ ਸਿੱਖ ਫੌਜਾਂ ਨੇ ਆਪਣੇ ਹੱਥ 'ਚ ਲੈ ਕੇ ਤੇ ਉਹਨਾਂ ਨੇ ਤੈਅ ਕਰ ਦਿੱਤਾ ਸੀ ਕਿ ਅਸੀਂ ਲੜਾਈ ਕਰਨੀ ਹੈ। ਤੇ ਇੱਥੇ ਲਿਖਿਆ ਸੀਗਾ, ਆਪਣੇ ਅਗਲੇ ਦਿਨ 13 ਦਸੰਬਰ 1854 ਈਸਵੀ ਨੂੰ ਲਸ਼ਕਰੀ ਖਾਂ ਦੀ ਸਰਾਂ ਤੋਂ ਉਸਨੇ ਅੱਗੇ ਲਿਖਿਆ ਐਲਾਨ ਕੱਢਿਆ। ਇੱਕ ਇਹ ਐਲਾਨ ਜਿਹੜਾ ਸੀਗਾ, ਇਹ ਗਵਰਨਰ ਜਨਰਲ ਨੂੰ ਲੁਧਿਆਣੇ 12 ਦਸੰਬਰ ਨੂੰ ਮਿਲੀ ਤੇ ਅਗਲੇ ਦਿਨ ਉਹਨਾਂ ਨੇ ਐਲਾਨ ਕੱਢਿਆ ਸੀਗਾ ਕਿ ਜੰਗ ਦਾ ਜਿਵੇਂ ਕਿਵੇਂ ਹੋਣੀ ਹੈ ਜੰਗ, ਮੀਨਸ ਅੰਗਰੇਜ਼ਾਂ ਦੇ ਵਿੱਚ ਤੇ ਸਿੱਖ ਫੌਜਾਂ ਦੇ ਵਿੱਚ। ਲਾਰਡ ਹਾਰਡਿੰਗ ਉਹਨਾਂ ਨੇ ਕੀਤਾ ਸੀਗਾ। ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਐਲਾਨ, ਪੇਜ ਨੰਬਰ 115। ਗਵਰਨਰ ਜਨਰਲ ਹਿੰਦ ਦਾ ਐਲਾਨ, ਕੈਂਪ ਲਸ਼ਕਰੀ ਖਾਂ ਦੀ ਸਰਾਂ, 13 ਦਸੰਬਰ 1854 ਈਸਵੀ। ਸਰਕਾਰ ਅੰਗਰੇਜ਼ੀ ਸਦਾ ਪੰਜਾਬ ਨਾਲ ਮਿੱਤਰਤਾ ਹੀ ਰੱਖਦੀ ਆਈ ਹੈ। 1809 ਈਸਵੀ ਵਿੱਚ ਇੱਕ ਸੁਲ੍ਹਾ ਮਿੱਤਰਤਾਈ ਦੇ ਅਮਨ ਨੂੰ ਕਾਇਮ ਰੱਖਣ ਬਦਲੇ ਮਹਾਰਾਜਾ ਰਣਜੀਤ ਸਿੰਘ ਤੇ ਸਰਕਾਰ ਅੰਗਰੇਜ਼ੀ ਵਿੱਚ ਹੋਈ, ਜਿਸ ਦੀਆਂ ਸ਼ਰਤਾਂ ਨੂੰ ਸਰਕਾਰ ਅੰਗਰੇਜ਼ੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਇਮਾਨਦਾਰੀ ਤੇ ਧਿਆਨ ਨਾਲ ਨਿਭਾਇਆ। ਹੁਣ ਤੱਕ ਉਹੋ ਜਿਹੇ ਦੋਸਤੀ ਦੇ ਸੰਬੰਧ ਸਰਕਾਰ ਅੰਗਰੇਜ਼ੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਾਰਸਾਂ ਵਿੱਚ ਬਣੇ ਆਏ। ਮਹਾਰਾਜਾ ਸ਼ੇਰ ਸਿੰਘ ਦੇ ਸੁਰਗਵਾਸ ਹੋਣ ਪਿੱਛੋਂ ਲਾਹੌਰ ਦਰਬਾਰ ਦੀ ਵਿਗੜੀ ਹੋਈ ਹਾਲਤ ਨੇ ਗਵਰਨਰ ਜਨਰਲ ਨੂੰ ਅੰਗਰੇਜ਼ੀ ਹੱਦਾਂ ਦੀ ਰਾਖੀ ਵਾਸਤੇ ਕਦਮ ਉਠਾਉਣ ਉੱਤੇ ਮਜਬੂਰ ਕਰ ਦਿੱਤਾ। ਇਹ ਕਦਮ ਉਠਾਉਣੇ ਇਹਨਾਂ ਦੇ ਕਾਰਨ ਤੇ ਉਹਨਾਂ ਦੀ ਵਰਤੋਂ ਵੀ ਲਾਹੌਰ ਦਰਬਾਰ ਨੂੰ ਦੱਸ ਦਿੱਤੀ ਗਈ। ਲਾਹੌਰ ਸਰਕਾਰ ਦੀ ਵਿਗੜੀ ਹੋਈ ਹਾਲਤ ਜੋ ਪਿਛਲੇ 2 ਸਾਲਾਂ ਤੋਂ ਹੈ ਤੇ ਲਾਹੌਰ ਦਰਬਾਰ ਦੀਆਂ ਵਧੀਕੀਆਂ ਤੇ ਹੁੰਦਿਆਂ ਹੋਇਆਂ ਵੀ ਗਵਰਨਰ ਜਨਰਲ ਨੇ ਦੋਹਾਂ ਸਰਕਾਰਾਂ ਦੀ ਖੁਸ਼ੀ ਤੇ ਭਲਾਈ ਨੂੰ ਮੁੱਖ ਰੱਖ ਕੇ ਪੂਰੀ ਮਿੱਤਰਾਚਾਰੀ ਦੇ ਸੰਬੰਧ ਨੂੰ ਕਾਇਮ ਰੱਖਣ ਦੀ ਇੱਛਾ ਪ੍ਰਗਟ ਕੀਤੀ ਹੈ। ਗਵਰਨਰ ਜਨਰਲ ਨੇ ਹਰ ਵੇਲੇ ਬਾਲਕ ਮਹਾਰਾਜਾ ਦਲੀਪ ਸਿੰਘ, ਜਿਸ ਨੂੰ ਸਰਕਾਰ ਅੰਗਰੇਜ਼ੀ ਨੇ ਮਹਾਰਾਜਾ ਸ਼ੇਰ ਸਿੰਘ ਦਾ ਵਾਰਸ ਤੇ ਉੱਤਰਾਧਿਕਾਰੀ ਮੰਨ ਲਿਆ ਸੀ, ਦੀ ਗਰੀਬੀ ਹਾਲਤ ਨੂੰ ਮੁੱਖ ਰੱਖ ਕੇ ਸਭ ਵਧੀਕੀਆਂ ਬੜੇ ਜੇਰੇ ਨਾਲ ਝੱਲੀਆਂ। ਗਵਰਨਰ ਜਨਰਲ ਪੰਜਾਬ ਵਿੱਚ ਇੱਕ ਤਕੜੀ ਸਿੱਖ ਸਰਕਾਰ ਜੋ ਆਪਣੀ ਫੌਜ ਤੇ ਪਰਜਾ ਨੂੰ ਕਾਬੂ ਵਿੱਚ ਰੱਖ ਸਕੇ, ਕਾਇਮ ਹੋਈ ਵੇਖਣ ਦੀ ਸੱਚੇ ਦਿਲੋਂ ਚਾਅ ਰੱਖਦਾ ਹੈ।
ਉਹਨੇ ਹੁਣ ਤੱਕ ਇਹ ਆਸ ਢਾਹੀ ਨਹੀਂ ਸੀ ਤੇ ਚਾਹੁੰਦਾ ਸੀ ਕਿ ਦੇਸ਼ ਭਗਤ ਸਰਦਾਰ ਤੇ ਲੋਕ ਇਸ ਕਾਰਜ ਨੂੰ ਸਿਰੇ ਚਾੜ੍ਹਨ। ਸਿੱਖ ਫੌਜ ਨੇ ਅੰਗਰੇਜ਼ੀ ਹੱਦ ਵਾਲੇ, ਵਾਹਿਗੁਰੂ, ਸਿੱਖ ਫੌਜ ਨੇ ਅੰਗਰੇਜ਼ੀ ਹੱਦ ਵੱਲੇ ਕੂਚ ਕੀਤਾ ਤੇ ਜੋ ਕੁਝ ਦਰਬਾਰ ਦੇ ਹੁਕਮਾਂ ਤੋਂ ਪਤਾ ਲੱਗਾ ਹੈ, ਉਹ ਅੰਗਰੇਜ਼ੀ ਇਲਾਕੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ। ਗਵਰਨਰ ਜਰਨੈਲ ਦੇ ਏਜੰਟ ਨੇ ਗਵਰਨਰ ਜਰਨੈਲ ਦੀ ਆਗਿਆ ਅਨੁਸਾਰ ਇਸ ਚੜ੍ਹਾਈ ਦਾ ਕਾਰਨ ਪੁੱਛਿਆ ਤੇ ਅੱਗੋਂ ਕੋਈ ਉੱਤਰ ਨਾ ਮਿਲਣ ਤੇ ਦੁਬਾਰਾ ਪੁੱਛਿਆ। ਗਵਰਨਰ ਜਰਨੈਲ ਸਿੱਖ ਸਰਕਾਰ ਨਾਲ ਵੈਰ ਵਧਾਉਣਾ ਚੰਗਾ ਨਹੀਂ ਸਮਝਦੀ ਸੀ ਤੇ ਨਾ ਹੀ ਸਿੱਖਾਂ ਨੂੰ ਭੜਕਾਉਣ ਵਾਲਾ ਕੋਈ ਕੰਮ ਕੀਤਾ ਗਿਆ ਸੀ। ਇਸ ਵਾਸਤੇ ਕੋਈ ਇਹੋ ਜਿਹਾ ਕਦਮ ਉਠਾਉਣਾ ਠੀਕ ਨਾ ਸਮਝਿਆ ਗਿਆ ਜਿਸ ਤੋਂ ਮਹਾਰਾਜੇ ਦਾ ਸਰਕਾਰ ਨਾਲ ਵਿਗਾੜ ਪਵੇ ਤੇ ਦੋਹਾਂ ਸਰਕਾਰਾਂ ਵਿੱਚ ਫੁੱਟ ਪੈ ਜਾਵੇ। ਇੱਥੇ ਦੇਖੋ, ਇਹ ਜਿਹੜਾ ਲਿਖਿਆ ਪੈਰਾਗ੍ਰਾਫ ਤੇ ਉੱਪਰ ਜਿਹੜੇ ਸਟੇਟਮੈਂਟਸ ਲਿਖੇ ਸੀਗੇ, ਉਸ ਦੇ ਅਨੁਸਾਰ ਜਿਹੜੀ ਆਪਣੀ ਅੰਗਰੇਜ਼ੀ ਜਿਹੜੀ ਉਹਨਾਂ ਦੀ ਗਵਰਨਰ ਜਨਰਲ ਜਾਂ ਉਹਨਾਂ ਦੀ ਅੰਗਰੇਜ਼ੀ ਜਿਹੜੀ ਸਰਕਾਰ ਹੈ, ਉਹਨਾਂ ਦੇ ਹਿਸਾਬ ਨਾਲ ਵੀ ਲੜਾਈ ਕਰਨੀ ਠੀਕ ਨਹੀਂ ਹੈ, ਕਿਉਂਕਿ ਉਹ ਵੀ ਚਾਹੁੰਦੇ ਸਨ ਕਿ ਸਾਡੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜਿਹੜੇ ਮਿੱਤਰਤਾਈ ਵਾਲੇ ਸੰਬੰਧ ਸੀਗੇ, ਉਹ ਵਿਗੜ ਨਾ ਜਾਣ ਕਿਤੇ। ਜਦ ਦੁਬਾਰਾ ਪੁੱਛਣ ਤੇ ਵੀ ਕੋਈ ਜਵਾਬ ਨਾ ਮਿਲਿਆ, ਜਦੋਂ ਕਿ ਲਾਹੌਰ ਵਿੱਚ, ਵਾਹਿਗੁਰੂ ਜੀ, ਜਦੋਂ ਕਿ ਲਾਹੌਰ ਵਿੱਚ ਫੌਜੀ ਤਿਆਰੀਆਂ ਜ਼ੋਰਾਂ 'ਤੇ ਸਨ, ਤਾਂ ਗਵਰਨਰ ਜਰਨੈਲ ਨੇ ਆਪਣੀਆਂ ਫੌਜਾਂ ਨੂੰ ਹੱਦ ਵੱਲ ਵਧਣ ਦਾ ਹੁਕਮ ਦਿੱਤਾ, ਕਿਉਂਕਿ ਜ਼ਰੂਰੀ ਹੋ ਗਿਆ ਸੀ ਕਿ ਹੱਦ ਉੱਪਰਲੀ ਫੌਜ ਨੂੰ ਸਹਾਇਤਾ ਭੇਜੀ ਜਾਵੇ। ਹੁਣ ਸਿੱਖ ਫੌਜ ਨੇ ਬਿਨਾਂ ਕਿਸੇ ਕਾਰਨ ਦੇ ਅੰਗਰੇਜ਼ੀ ਇਲਾਕੇ 'ਤੇ ਹਮਲਾ ਕਰ ਦਿੱਤਾ। ਅੱਛਾ, ਸਿੱਖ ਫੌਜ ਨੇ, ਦੇਖੋ, ਸਟਾਰਟ ਸਿੱਖਾਂ ਨੇ ਕੀਤਾ ਤੇ ਉਹ ਵੀ ਫੌਜ ਨੇ, ਹੈ ਨਾ? ਪਿੱਛੇ ਵੀ ਪੜ੍ਹਿਆ ਸੀ ਆਪਾਂ ਕਿ ਫੌਜ ਹੁਣ ਆਪਣੇ ਹੱਥ 'ਚ ਲੈ ਰਹੀ ਹੈ ਸਾਰਾ ਕੁਝ, ਖਾਲਸਾ ਫੌਜ ਜਿਹੜੀ ਸੀਗੀ, because ਉੱਥੇ ਜਿਹੜੇ ਰਾਜੇ ਜਾਂ ਜਿਹੜੇ ਵਜ਼ੀਰ ਬਣੇ ਸੀ, ਉਹ ਆਪਸ 'ਚ ਉਹਨਾਂ ਦਾ ਕਤਲੇਆਮ ਹੋ ਰਿਹਾ ਸੀ, ਤਾਂ ਕਰਕੇ ਉਹਨਾਂ ਨੇ ਆਪਣੇ ਹੱਥ 'ਚ ਲਿਆ। ਹਾਲਾਂਕਿ ਉਹਨਾਂ ਨੂੰ ਮਹਾਰਾਣੀ ਨੇ ਤੇ ਹੋਰ ਵੀ ਸਿੱਖਾਂ ਨੇ ਸਮਝਾਇਆ ਕਿ ਹਾਲੇ ਨਹੀਂ ਕਰਨੀ ਜੰਗ, ਪਰ ਉਹਨਾਂ ਨੇ ਕੀਤਾ। ਤੇ ਦੇਖੋ, ਇੱਥੇ ਉੱਪਰ ਵੀ ਲਿਖਿਆ ਕਿ ਅੰਗਰੇਜ਼ੀ ਸਰਕਾਰ ਵੀ ਨਹੀਂ ਚਾਹੁੰਦੀ ਸੀ ਕਿ ਲੜਾਈ ਹੋਵੇ, ਪਰ ਸਿੱਖ ਫੌਜ ਨੇ ਬਿਨਾਂ ਕਿਸੇ ਕਾਰਨ ਦੇ ਅੰਗਰੇਜ਼ੀ ਇਲਾਕੇ ਤੇ ਹਮਲਾ ਕਰ ਦਿੱਤਾ। ਇਹ ਤਾਂ ਗਲਤ ਹੈ ਨਾ ਜੀ। ਹੁਣ ਸਿੱਖ ਫੌਜ ਨੇ ਬਿਨਾਂ ਕਿਸੇ ਕਾਰਨ ਦੇ ਅੰਗਰੇਜ਼ੀ ਇਲਾਕੇ ਤੇ ਹਮਲਾ ਕਰ ਦਿੱਤਾ।
ਗਵਰਨਰ ਜਰਨੈਲ ਨੂੰ ਅੰਗਰੇਜ਼ੀ ਸੂਬਿਆਂ ਨੂੰ ਬਚਾਉਣ ਬਦਲੇ ਤੇ ਅੰਗਰੇਜ਼ੀ ਲਾਭ ਦੀ ਰਾਖੀ ਕਰਨ ਬਦਲੇ ਸੁਲ੍ਹਾ ਤੋੜਨ ਵਾਲਿਆਂ ਤੇ ਲੋਕਾਂ ਦਾ ਅਮਨ ਭੰਗ ਕਰਨ ਵਾਲਿਆਂ ਨੂੰ ਸਜ਼ਾ ਦੇਣ ਬਦਲੇ ਜ਼ਰੂਰੀ ਕਦਮ ਉਠਾਉਣਾ ਚਾਹੀਦਾ ਹੈ। ਗਵਰਨਰ ਜਰਨੈਲ ਐਲਾਨ ਕਰਦਾ ਹੈ ਕਿ ਮਹਾਰਾਜਾ ਦਲੀਪ ਸਿੰਘ ਦੇ ਉਹ ਇਲਾਕੇ ਜੋ ਦਰਿਆ ਸਤਲੁਜ ਦੇ ਖੱਬੇ ਪਾਸੇ, ਭਾਵ ਅੰਗਰੇਜ਼ੀ ਕਿਨਾਰੇ ਵੱਲ ਹੈ, ਉਹ ਜ਼ਬਤ ਕਰਕੇ ਅੰਗਰੇਜ਼ੀ ਰਾਜ ਵਿੱਚ ਮਿਲਾ ਲਏ ਜਾਂਦੇ ਹਨ। ਗਵਰਨਰ ਜਰਨੈਲ ਉਹਨਾਂ ਸਭ ਜਾਗੀਰਦਾਰਾਂ, ਜ਼ਿਮੀਂਦਾਰਾਂ ਤੇ ਮੁਜ਼ਾਰਿਆਂ ਦੇ ਹੱਕਾਂ ਦੀ ਰਾਖੀ ਕਰੇਗੀ ਜੋ ਸਰਕਾਰ ਅੰਗਰੇਜ਼ੀ ਦੇ ਆਗਿਆਕਾਰ ਤੇ ਵਫਾਦਾਰ ਰਹਿਣਗੇ। ਗਵਰਨਰ ਜਰਨੈਲ ਇਸ ਇਲਾਕੇ ਦੇ ਸਾਰੇ ਸਰਦਾਰਾਂ ਤੇ ਅਮੀਰਾਂ ਨੂੰ ਸਰਕਾਰ ਅੰਗਰੇਜ਼ੀ ਨਾਲ ਮਿਲਣ ਦਾ ਸੱਦਾ ਦਿੰਦਾ ਹੈ ਤਾਂ ਜੋ ਉਹ ਸਾਰੇ ਇਲਾਕੇ ਸਾਂਝੇ ਵੈਰੀ ਨੂੰ ਸਜ਼ਾ ਦੇਣ ਤੇ ਇਹਨਾਂ ਇਲਾਕਿਆਂ ਵਿੱਚ ਅਮਨ ਕਾਇਮ ਰੱਖਣ। ਜੋ ਸਰਦਾਰ ਇਸ ਕੰਮ ਵਿੱਚ ਵਫਾਦਾਰੀ ਤੇ ਇਮਾਨਦਾਰੀ ਪ੍ਰਗਟ ਕਰਨਗੇ, ਉਹਨਾਂ ਦੇ ਹੱਕਾਂ ਵਿੱਚ ਵਾਧਾ ਕੀਤਾ ਜਾਵੇਗਾ ਤੇ ਜਿਹੜੇ ਦੂਜਾ ਰਾਹ ਫੜਨਗੇ, ਉਹ ਸਰਕਾਰ ਅੰਗਰੇਜ਼ੀ ਦੇ ਦੁਸ਼ਮਣ ਸਮਝੇ ਜਾਣਗੇ ਤੇ ਸਜ਼ਾ ਦੇ ਭਾਗੀ ਬਣਨਗੇ। ਸਤਲੁਜ ਦੇ ਖੱਬੇ ਪਾਸੇ ਦੇ ਵਸਨੀਕਾਂ ਨੂੰ ਸੁਣਾ ਦਿੱਤਾ ਜਾਂਦਾ ਹੈ ਕਿ ਉਹ ਆਰਾਮ ਨਾਲ ਆਪਣੇ ਘਰਾਂ ਤੇ ਪਿੰਡਾਂ ਵਿੱਚ ਬੈਠੇ ਰਹਿਣ, ਜਿੱਥੇ ਸਰਕਾਰ ਅੰਗਰੇਜ਼ੀ ਉਹਨਾਂ ਦੀ ਰਾਖੀ ਕਰੇਗੀ। ਹਥਿਆਰਬੰਦ ਜਥੇ ਜੋ ਆਪਣੀ ਹੋਂਦ ਦਾ ਠੀਕ ਕਾਰਨ ਨਾ ਦੱਸ ਸਕਣਗੇ, ਉਹਨਾਂ ਨਾਲ ਬਾਗੀਆਂ ਵਾਲਾ ਸਲੂਕ ਕੀਤਾ ਜਾਵੇਗਾ। ਸਰਕਾਰ ਅੰਗਰੇਜ਼ੀ ਦੀ ਉਹ ਪਰਜਾ ਜਿਸ ਦੀ ਸਤਲੁਜ ਦੇ ਦੋਵੇਂ ਪਾਸੇ ਜਾਇਦਾਦ ਹੈ ਤੇ ਜਿਸ ਨੂੰ ਅੰਗਰੇਜ਼ਾਂ ਦੇ ਵਫਾਦਾਰ ਰਹਿਣ ਦੇ ਕਾਰਨ ਕਿਸੇ ਕਿਸਮ ਦਾ ਨੁਕਸਾਨ ਪੁੱਜੇਗਾ, ਉਹਦਾ ਉਹ ਨੁਕਸਾਨ ਪੂਰਾ ਕੀਤਾ ਜਾਵੇਗਾ। ਵਾਹ, ਵਧੀਆ ਗੱਲ ਹੈ ਇਹ ਤਾਂ ਕਿ ਉਹ ਕਹਿ ਰਹੇ ਹਨ ਕਿ ਸਰਕਾਰ ਅੰਗਰੇਜ਼ੀ ਦੀ ਉਹ ਪਰਜਾ ਜਿਸ ਦੀ ਸਤਲੁਜ ਦੇ ਦੋਹੀਂ ਪਾਸੇ ਜਾਇਦਾਦ ਹੈ, ਜਿਸ ਨੂੰ ਅੰਗਰੇਜ਼ਾਂ ਦੇ ਵਫਾਦਾਰ ਰਹਿਣ ਦੇ ਕਾਰਨ ਕਿਸੇ ਕਿਸਮ ਦਾ ਨੁਕਸਾਨ ਪੁੱਜੇਗਾ, ਉਹਦਾ ਨੁਕਸਾਨ ਪੂਰਾ ਕੀਤਾ ਜਾਵੇਗਾ। ਇਸ ਦੇ ਉਲਟ ਸਰਕਾਰ ਅੰਗਰੇਜ਼ੀ ਦੀ ਉਹ ਪਰਜਾ ਜੋ ਲਾਹੌਰ ਦਰਬਾਰ ਦੀ ਨੌਕਰੀ ਵਿੱਚ ਰਹੇਗੀ ਤੇ ਜੋ ਇਸ ਐਲਾਨ ਦੇ ਪਿੱਛੋਂ ਵੀ ਸਿੱਖ ਸਰਕਾਰ ਦੀ ਵਫਾਦਾਰ ਰਹੇਗੀ, ਉਸ ਦੀ ਸਤਲੁਜ ਦੇ ਇਸ ਪਾਸੇ ਵਾਲੀ ਸਾਰੀ ਜਾਇਦਾਦ ਜ਼ਬਤ ਕਰ ਲਈ ਜਾਵੇਗੀ ਤੇ ਉਸ ਨੂੰ ਅੰਗਰੇਜ਼ੀ ਸਰਕਾਰ ਦਾ ਦੁਸ਼ਮਣ ਸਮਝਿਆ ਜਾਵੇਗਾ। ਦੇਖੋ, ਮੈਨੂੰ ਇੱਥੇ ਲੱਗ ਰਿਹਾ ਕਿ ਗਲਤੀ ਤਾਂ ਫੌਜ ਦੀ ਹੈ, because ਉਹਨਾਂ ਨੇ ਬਿਨਾਂ ਦੱਸੇ ਸਿੱਧਾ ਹੀ ਉਹਨਾਂ ਨੇ ਮਤਲਬ ਅਟੈਕ ਕਰ ਦਿੱਤਾ ਹੈ। ਐਂਡ ਉਹਦੇ 'ਚ ਵੀ ਆਪਾਂ ਕਹਿ ਸਕਦੇ ਹਾਂ ਕਿ ਖਾਲਸਾ ਫੌਜ ਦੇ ਵਿੱਚ ਵੀ ਕੁਝ ਕੁ ਇਹੋ ਜਿਹੇ ਲੋਕ ਹੋਣਗੇ ਜਿਨ੍ਹਾਂ ਦੀ ਭਾਵਨਾ ਸਹੀ ਨਹੀਂ ਹੈ, ਉਹਨਾਂ ਨੇ ਹੀ ਉੱਥੇ ਸਾਰਾ ਕੰਮ ਵਿਗਾੜਿਆ ਹੋਣਾ ਹੈ, ਫੌਜ ਨੂੰ ਡਾਇਰੈਕਸ਼ਨ ਜੋ ਦੇਣ ਦਾ ਕੰਮ ਹੈ, ਕਿਉਂਕਿ ਪਿੱਛੇ ਸ਼ਾਇਦ ਮੈਨੂੰ ਯਾਦ ਹੈ ਦੋ ਤਿੰਨ ਨਾਮ ਆਏ ਸੀਗੇ ਜਿਹੜੇ ਫੌਜਾਂ ਦੇ ਹੈੱਡ ਸੀਗੇ। ਤੇ ਠੀਕ ਹੈ, ਫਿਰ ਹੁਣ ਤਾਂ ਅੰਗਰੇਜ਼ਾਂ ਨੇ ਵੀ ਕਹਿ ਹੀ ਦਿੱਤਾ, ਐਲਾਨ ਕਰ ਦਿੱਤਾ ਕਿ ਜਿਹੜੇ ਜਿਹੜੇ ਸਿੱਖਾਂ ਦਾ ਹੈਲਪ ਕਰਨਗੇ, ਉਹਨਾਂ ਦੀ ਸਾਈਡ ਲੈਣਗੇ, ਉਹ ਸਾਡੇ ਦੁਸ਼ਮਣ ਅਸੀਂ ਸਮਝਾਂਗੇ, ਐਂਡ ਜਿਹੜੇ ਸਾਡੇ ਨਾਲ ਵਫਾਦਾਰੀ ਕਰਨਗੇ, ਇਮਾਨਦਾਰੀ ਕਰਨਗੇ, ਉਹਨਾਂ ਦਾ ਜੇ ਕੁਝ ਨੁਕਸਾਨ ਵੀ ਹੋ ਗਿਆ ਜੰਗ ਦੇ ਕਾਰਨ, ਤਾਂ ਉਹਨਾਂ ਦਾ ਨੁਕਸਾਨ ਇਹ ਜਿਹੜੀ ਸਰਕਾਰ ਹੈ ਅੰਗਰੇਜ਼ੀ, ਉਹਨਾਂ ਨੂੰ ਪੂਰਾ ਕਰਕੇ ਦੇਗੀ। ਇਸ ਐਲਾਨ ਵਿੱਚ ਲਾਰਡ ਹਾਰਡਿੰਗ ਨੇ ਸੁਲ੍ਹਾ ਤੋੜਨ ਦਾ ਦੋਸ਼ ਸਿੱਖਾਂ ਸਿਰ ਥਾਪਿਆ ਹੈ ਤੇ ਨਾਲ ਹੀ ਕਿਹਾ ਹੈ ਕਿ ਸਿੱਖ ਬਿਨਾਂ ਕਾਰਨ ਸਾਡੇ ਇਲਾਕੇ 'ਤੇ ਚੜ੍ਹ ਆਏ ਸਨ। ਸਹੀ ਗੱਲ ਹੈ ਨਾ, ਇਹ ਤਾਂ ਬਿਲਕੁਲ ਸਹੀ ਹੈ। ਸੋ ਉਹਨਾਂ ਨੂੰ ਸਜ਼ਾ ਦੇਣ ਬਦਲੇ ਅੰਗਰੇਜ਼ ਅੱਗੋਂ ਲੜਨ ਦੀ ਤਿਆਰ ਹੋਏ ਹਨ, ਭਾਵ ਕਿ ਇਹ ਲੜਾਈ ਸਿੱਖਾਂ ਨੇ ਬਿਨਾਂ ਕਾਰਨ ਛੇੜੀ ਹੈ। ਹੁਣ ਅੱਗੇ ਦਾ ਟੌਪਿਕ ਹੈ ਇਹਦੇ ਵਿੱਚ ਸਬ ਟੌਪਿਕ, ਸੁਲ੍ਹਾ ਕਿਸਨੇ ਤੋੜੀ? ਇਸ ਦਾ ਉੱਤਰ ਮੇਜਰ ਸਮਿਥ, ਜੋ ਸਿੱਖਾਂ ਦੀ ਸਰਹੱਦ ਉੱਤੇ ਅੰਗਰੇਜ਼ਾਂ ਵੱਲੋਂ ਪੋਲੀਟੀਕਲ ਏਜੰਟ ਸੀ, ਆਪਣੀ ਕਿਤਾਬ ਦੇ ਮੁੱਖ ਬੰਦ ਵਿੱਚ ਇਉਂ ਲਿਖਦਾ ਹੈ: ਪੰਜਾਬ ਦੇ ਜੰਗ ਸੰਬੰਧੀ ਮੇਰੀ ਰਾਏ ਹੈ ਕਿ ਨਾ ਤਾਂ ਸਿੱਖਾਂ ਨੇ ਬਿਨਾਂ ਭੜਕਾਹਟ ਦੇ ਹਮਲਾ ਕੀਤਾ, ਨਾ ਹੀ ਅਸਾਂ ਉਹਨਾਂ ਸਿੱਖਾਂ ਨਾਲ ਸਹਿਣਸ਼ੀਲਤਾ ਵਾਲਾ ਵਰਤਾਓ ਕੀਤਾ। ਮੇਰੀ ਰਾਏ ਹੈ ਕਿ ਸਾਨੂੰ ਇੱਕ ਵੱਡੀ ਤਾਕਤ ਹੋਣ ਕਰਕੇ ਸਿੱਖਾਂ ਨਾਲ ਪਿਆਰ ਮੁਹੱਬਤ ਵਾਲਾ ਵਰਤਾਓ ਅਖਤਿਆਰ ਕਰਨਾ ਚਾਹੀਦਾ ਸੀ, ਮਗਰ ਅਸਾਂ ਅੰਗਰੇਜ਼ਾਂ ਐਸਾ ਤਰੀਕਾ ਅਖਤਿਆਰ ਕੀਤਾ ਜਿਸ ਨੂੰ ਸ਼ਾਹੀ ਬੋਲੀ ਵਿੱਚ ਹਾਕਮਾਨਾ ਢੰਗ ਕਿਹਾ ਜਾਂਦਾ ਹੈ। ਜਦ ਸਿੱਖਾਂ ਨੂੰ ਸਾਡਾ ਇਹ ਰਵੱਈਆ ਪਸੰਦ ਨਹੀਂ ਸੀ, ਤਾਂ ਅਸਾਂ ਅੱਗੋਂ ਕੋਈ ਚੰਗਾ ਢੰਗ ਨਾ ਫੜਿਆ। ਇਹ ਕੌਣ ਲਿਖ ਰਿਹਾ ਹੈ? ਮੇਜਰ ਸਮਿਥ, ਓਕੇ, ਜਿਹੜਾ ਆਪਣੇ ਸਿੱਖਾਂ ਦੀ ਸਰਹੱਦ ਉੱਤੇ ਪੋਲੀਟੀਕਲ ਏਜੰਟ ਸੀਗਾ। ਮਤਲਬ ਉਹ ਸਿੱਖਾਂ ਦੀ ਸਾਈਡ ਲੈ ਰਿਹਾ ਹੈ ਕਿ ਉਹ ਕਹਿ ਰਿਹਾ ਕਿ ਗਲਤੀ ਸਾਡੀ ਸੀਗੀ। ਜਦ ਸਿੱਖਾਂ ਨੂੰ ਸਾਡਾ ਇਹ ਰਵੱਈਆ ਪਸੰਦ ਨਹੀਂ ਸੀ, ਤਾਂ ਅਸਾਂ ਅੱਗੋਂ ਕੋਈ ਚੰਗਾ ਢੰਗ ਨਾ ਫੜਿਆ। ਜੇ ਅਸੀਂ ਸਿੱਖਾਂ ਨੂੰ ਬਿਲਕੁਲ ਆਜ਼ਾਦ ਰਿਆਸਤ ਮੰਨਦੇ, ਜੋ ਕਿਸੇ ਤਰ੍ਹਾਂ ਵੀ ਸਾਡੇ ਅੱਗੇ ਜਵਾਬਦੇਹ ਨਹੀਂ ਸਨ, ਤਾਂ ਸਾਨੂੰ ਉਹਨਾਂ ਨੂੰ ਭੜਕਾਉਣਾ ਨਹੀਂ ਸੀ ਚਾਹੀਦਾ। ਇਸ ਗੱਲ ਨੂੰ ਜ਼ੋਰ ਨਾਲ ਸਾਬਤ ਕਰਨਾ ਕਿ ਬੰਬਈ ਤੋਂ ਬੇੜੀਆਂ ਦਾ ਪੁਲ ਮੰਗਵਾਇਆ ਗਿਆ ਹੈ, ਉਹ ਕਿਸੇ ਹਮਲੇ ਦੀ ਤਿਆਰੀ ਵਾਸਤੇ ਨਹੀਂ, ਸਗੋਂ ਆਪਣੀ ਰਾਖੀ ਵਾਸਤੇ ਹੈ, ਇਹ ਨਿਰਾ ਬਹਾਨਾ ਹੈ। ਇਸ ਤੋਂ ਬਿਨਾਂ ਸਿੱਖਾਂ ਕੋਲ ਦਿੱਲੀ ਗੈਜਟ ਵਿੱਚ ਛਪੀ ਹੋਈ ਸਰ ਚਾਰਲਸ ਨੇਪੀਅਨ, ਓਕੇ, ਨੈਪੀਅਰ ਦੀ ਤਕਰੀਰ ਦਾ ਤਰਜਮਾ ਵੀ ਸੀ ਕਿ ਜੇ ਸਿੰਧ ਦੇ ਡਾਕੂ ਕਬੀਲੇ ਬਿਨਾਂ ਦਬਾਏ ਛੱਡ ਦਿੱਤੇ ਗਏ, ਜਦੋਂ ਕਿ ਸਿੰਧ ਵਿੱਚ ਬਿਲਕੁਲ ਅਮਨ ਸੀ, ਤਾਂ ਜਦੋਂ ਅੰਗਰੇਜ਼ੀ ਫੌਜ ਪੰਜਾਬ ਵਿੱਚ ਰੁੱਝੀ ਹੋਵੇਗੀ, ਉਦੋਂ ਉਹ ਕਬੀਲੇ ਸਾਡੇ ਵਾਸਤੇ ਮੁਸੀਬਤ ਦਾ ਕਾਰਨ ਬਣ ਜਾਣਗੇ। ਓਕੇ, ਜਿਸ ਤੋਂ ਸਾਫ਼ ਪ੍ਰਗਟ ਹੁੰਦਾ ਸੀ ਕਿ ਅਸੀਂ ਸਿੱਖਾਂ ਵਿਰੁੱਧ ਲੜਾਈ ਛੇੜਨ ਵਾਲੇ ਹਾਂ। ਦੇਖੋ, ਮੇਜਰ ਲਿਖ ਰਿਹਾ ਕਿ ਸਾਡੀ ਵੀ ਗਲਤੀ ਸੀਗੀ, ਮਤਲਬ ਅੰਗਰੇਜ਼ਾਂ ਦੀ, ਕਿ ਉਹਨਾਂ ਨੇ ਜਿਹੜੇ ਜਿਹੜੇ ਕੀਤੇ ਨਾ, ਲਾਈਕ ਜਿਹੜਾ ਬੰਬਈ ਤੋਂ ਉਹਨਾਂ ਨੇ ਆਪਣਾ ਪੁਲ ਮੰਗਵਾਇਆ ਸੀਗਾ, ਉਹ ਹੈ, ਜਾਂ ਉਹਨਾਂ ਦੇ, ਦੇਖੋ, ਕਹਿ ਰਹੇ ਨੇ ਕਿ ਜਿੱਥੇ ਉਹਨਾਂ ਦੀ ਫੌਜਾਂ ਦੀ ਆਪਣੀ ਤਿਆਰੀ ਸੀਗੀ, ਹੈ ਨਾ, ਤੇ ਉਸ ਤੋਂ ਇਹ ਪ੍ਰਗਟ ਹੋ ਰਿਹਾ ਸੀ ਸਿੱਖਾਂ ਦੇ ਲਈ ਕਿ ਇਹ ਜਿਹੜੀ ਅੰਗਰੇਜ਼ੀ ਸਰਕਾਰ ਹੈ, ਸਾਡੇ 'ਤੇ ਹਮਲਾ ਕਰਨਾ ਚਾਹੁੰਦੀ ਹੈ। ਠੀਕ ਹੈ, ਤੇ ਇਹ ਮਤਲਬ ਉਹ ਕਹਿ ਰਹੇ ਨੇ ਕਿ ਸਾਡੇ ਵੀ ਇਹ ਕੁਝ ਰੀਜ਼ਨਸ ਨੇ ਜਿਸ ਕਰਕੇ ਲੜਾਈ ਛੇੜੀ ਗਈ। ਇਸ ਹਾਲਤ ਵਿੱਚ ਜਿਸ ਤਰ੍ਹਾਂ ਸਭ ਯੂਰੋਪੀਅਨ ਤਾਕਤਾਂ ਕਰਦੀਆਂ ਹਨ, ਸਿੱਖਾਂ ਵੀ, ਵਾਹਿਗੁਰੂ ਜੀ, ਸਿੱਖਾਂ ਵੀ ਇਹ ਸੋਚਿਆ ਕਿ ਉਹ ਪਹਿਲਾਂ ਮੈਦਾਨ ਵਿੱਚ ਆਉਣ। ਨਾਲ ਹੀ ਉਹ ਆਪਣੇ ਇਲਾਕੇ ਵਿੱਚ ਉਤਰੇ ਹੋਏ ਸਨ, ਸਾਡੇ ਵਿੱਚ ਨਹੀਂ। ਸਾਨੂੰ ਦੱਸਿਆ ਗਿਆ ਹੈ ਕਿ ਸਿੱਖਾਂ ਨੇ ਆਪਣੀ ਫੌਜ ਦਰਿਆ ਪਾਰ ਕਰਕੇ ਸੁਲ੍ਹਾ ਦੀ ਸ਼ਰਤ ਤੋੜੀ ਹੈ, ਪਰ ਸਵਾਲ ਇਹ ਹੈ ਕਿ ਜਦੋਂ ਸਿੱਖਾਂ ਨੇ ਦਰਿਆ ਪਾਰ ਕੀਤਾ, ਕਿ ਉਦੋਂ ਸੁਲ੍ਹਾ ਟੁੱਟ ਨਹੀਂ ਸੀ ਚੁੱਕੀ? ਇੱਕ ਦੇਸੀ ਰਿਆਸਤ ਤੋਂ ਬਾਕਾਇਦਾ ਯੁੱਧ ਦੇ ਐਲਾਨ ਦੀ ਆਸ ਰੱਖਣਾ ਬੇਸਮਝੀ ਹੈ। ਮੈਂ ਸਿਰਫ਼ ਇਹ ਪੁੱਛਦਾ ਹਾਂ ਕਿ ਕੀ ਅਸੀਂ ਮਿੱਤਰਾਚਾਰੀ ਦੇ ਨੇਮਾਂ ਤੋਂ ਪਹਿਲਾਂ ਨਹੀਂ ਫਿਰੇ? ਜਦ ਲੜਾਈ ਹੋਣ ਤੋਂ ਇੱਕ ਸਾਲ ਪਹਿਲਾਂ ਅਸਾਂ ਉਸ ਟਾਪੂ, ਜਜ਼ੀਰੇ 'ਤੇ ਕਬਜ਼ਾ ਕਰ ਲਿਆ ਜੋ ਫਿਰੋਜ਼ਪੁਰ ਤੇ ਪੰਜਾਬ ਵਿੱਚ ਸੀ। ਉਹ ਟਾਪੂ ਸਿੱਖਾਂ ਦੀ ਮਾਲਕੀ ਸੀ, ਕਿਉਂਕਿ ਟਾਪੂ ਤੇ ਸਾਡੇ ਵਿਚਕਾਰ ਪਾਣੀ ਡੂੰਘਾ ਸੀ। ਜੇ ਇਹ ਸਵਾਲ ਹੈ ਕਿ, ਵਾਹਿਗੁਰੂ ਜੀ, ਕਿ ਸਾਡੀ ਸਿੱਖਾਂ ਨਾਲ ਕੋਈ ਸੁਲ੍ਹਾ ਸੀ ਜਾਂ ਨਹੀਂ ਸੀ, ਤਾਂ ਮੇਰੀ ਇਹ ਰਾਏ ਹੈ ਕਿ ਕੋਈ ਸੁਲ੍ਹਾ ਨਹੀਂ ਸੀ। ਇਹ ਉਹ ਮੇਜਰ ਲਿਖ ਰਿਹਾ ਹੈ ਕਿ ਮੈਨੂੰ ਲੱਗਦਾ ਹੈ ਕਿ ਕੋਈ ਸੁਲ੍ਹਾ ਹੋਈ ਨਹੀਂ ਸੀ। ਮੈਂ ਰਾਜਸੀ ਮਹਿਕਮੇ ਦੇ ਇੱਕ ਵੱਡੇ ਅਫਸਰ ਤੋਂ ਸੁਣਿਆ ਹੈ ਕਿ ਉੱਤਰ ਪੱਛਮੀ ਰਿਆਸਤ ਪੰਜਾਬ ਦੀ ਨਵੀਂ ਹਕੂਮਤ ਨਾਲ ਸਾਡੀ ਕੋਈ ਸੁਲ੍ਹਾ ਨਹੀਂ ਹੈ। ਫਿਰ ਜੇ ਕੋਈ ਸੁਲ੍ਹਾ ਸੀ ਹੀ ਨਹੀਂ, ਤਾਂ ਅਸੀਂ ਸਿੱਖਾਂ ਨੂੰ ਸੁਲ੍ਹਾ ਤੋੜਨ ਵਾਲੇ ਕਿਵੇਂ ਆਖ ਸਕਦੇ ਹਾਂ? ਓਕੇ। ਤੇ ਜੇ 1809 ਈਸਵੀ ਦੀ ਸੁਲ੍ਹਾ ਦੋਹਾਂ ਹਕੂਮਤਾਂ 'ਤੇ ਲਾਗੂ ਹੁੰਦੀ ਸੀ, ਤਾਂ ਇੱਕ ਸਾਧਾਰਨ ਸਵਾਲ ਹੈ ਕਿ ਦੋਸਤੀ ਦੇ ਨੇਮਾਂ ਤੋਂ ਪਹਿਲਾਂ ਕੌਣ ਫਿਰਿਆ? ਮੇਰਾ ਪੱਕਾ ਫੈਸਲਾ ਹੈ ਕਿ ਪਹਿਲਾਂ ਅਸੀਂ ਫਿਰੇ, ਪਰ ਮੇਰੀ ਇਹ ਵੀ ਰਾਏ ਹੈ ਕਿ ਕੋਈ ਸੁਲ੍ਹਾ ਹੀ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਵਰਗਵਾਸ ਹੋਣ ਪਿੱਛੋਂ ਅਸੀਂ ਕਈ ਸਾਲਾਂ ਤੋਂ ਅਯਾਲੀ ਤੇ ਬਘਿਆੜ ਵਾਲੀ ਕਹਾਣੀ ਦੁਹਰਾਉਂਦੇ ਰਹੇ। ਅਖਬਾਰਾਂ ਤੇ ਰਾਜਸੀ ਹਲਕਿਆਂ ਵਿੱਚ ਕਈ ਪਤਵੰਤੇ ਅਫਸਰ, ਵਾਹਿਗੁਰੂ ਜੀ। ਕਈ ਪਤਵੰਤੇ ਅਫਸਰ ਵਾਰ-ਵਾਰ ਰੌਲਾ ਪਾਉਂਦੇ ਰਹੇ ਕਿ ਸਿੱਖ ਆ ਰਹੇ ਹਨ। ਭਾਵੇਂ ਕਪਤਾਨ ਗਾਰਡਨਰ ਨੇ ਸਦਾ ਇਹ ਖ਼ਬਰ ਘੱਲੀ ਕਿ ਸਿੱਖ ਦਰਿਆ ਪਾਰ ਕਰਨਗੇ, ਪਰ ਮੈਨੂੰ ਇਸ ਦਾ ਇੱਕ ਪਲ ਵੀ ਯਕੀਨ ਨਾ ਆਇਆ। ਹੁਣ ਆਪੇ ਫੈਸਲਾ ਕਰ ਲਵੋ ਕਿ ਸੁਲਾਹ ਕਿਹਨੇ ਤੋੜੀ ਤੇ ਲੜਾਈ ਕਿਹਦੇ ਪੈਰੋਂ ਛਿੜੀ, ਅਚਨਚੇਤ ਹੋ ਪਈ ਜਾਂ ਗਿਣ ਮਿੱਥ ਕੇ ਕੀਤੀ ਗਈ। ਅੰਗਰੇਜ਼ 4 ਸਾਲ ਤੋਂ ਇਸ ਜੰਗ ਵਾਸਤੇ ਤਿਆਰ ਹੋ ਰਹੇ ਸਨ। ਓਕੇ। ਲੜਾਈ ਆਰੰਭ ਹੋਣ ਸਮੇਂ ਸਤਲੁਜ ਦੇ ਕੰਢੇ ਸਾਰੇ 32,479 ਅੰਗਰੇਜ਼ੀ ਸਿਪਾਹੀ ਸਨ ਤੇ ਇਸ ਤੋਂ ਵੱਖਰੀ ਮੇਰਠ, ਕਰਨਾਲ ਤੇ ਦਿੱਲੀ ਹੋਰ ਫੌਜ ਵੀ ਸੀ। ਉਸ ਵੇਲੇ ਫਿਰੋਜ਼ਪੁਰ ਵਿੱਚ ਸਰ ਲਿਟਲਰ ਕੋਲ 7000 ਫੌਜ ਤੇ 12 ਤੋਪਾਂ ਸਨ। ਲੁਧਿਆਣੇ 5000 ਫੌਜ ਤੇ 12 ਤੋਪਾਂ ਸਨ। ਸਣੇ ਕਸੌਲੀ। ਅੰਬਾਲੇ ਵਿੱਚ ਗਿਲਬਰਟ, ਓਕੇ, ਗਿਲਬਰਟ ਦੇ ਅਧੀਨ 10,000 ਫੌਜ ਸੀ। ਮੇਰਠ ਵਿੱਚ 9000 ਫੌਜ ਤੇ 26 ਤੋਪਾਂ ਸਨ। ਦਸੰਬਰ ਦੇ ਆਰੰਭ ਵਿੱਚ ਲਾਰਡ ਹਾਰਡਿੰਗ ਲੁਧਿਆਣੇ ਦੇ ਸੈਨਾਪਤੀ ਗਫ ਅੰਬਾਲੇ ਸੀ। ਅੰਬਾਲੇ ਦੀ ਫੌਜ ਸਣੇ ਗਫ 12 ਦਸੰਬਰ ਨੂੰ ਉੱਥੇ ਤੁਰਿਆ ਤੇ ਰਾਜਪੁਰਾ, ਸਰਹਿੰਦ, ਲੁਟਾਲਾ, ਬੱਧਨੀ ਹੁੰਦਾ ਹੋਇਆ 17 ਦਸੰਬਰ ਸਵੇਰ ਨੂੰ ਬੁਸੀਨ ਪੁੱਜ ਗਿਆ। ਇੱਥੇ ਹੀ ਲੁਧਿਆਣੇ ਦੀ ਫੌਜ ਸਣੇ ਲਾਰਡ ਹਾਰਡਿੰਗ ਆ ਮਿਲਿਆ। ਇੱਥੇ, ਵਾਹਿਗੁਰੂ, ਇੱਥੇ ਬ੍ਰਾਡਫੁੱਟ ਨੇ ਜੰਗੀ ਸਾਮਾਨ ਇਕੱਠਾ ਕੀਤਾ ਹੋਇਆ ਸੀ। 17 ਸ਼ਾਮ ਨੂੰ ਦੋਵੇਂ ਚੜਿੱਕ ਪੁੱਜੇ ਤੇ ਅਗਲੇ ਦਿਨ ਮੁੱਕਦੀ ਲੜਾਈ ਜਾ ਆਰੰਭੀ। ਕਿ ਇੱਥੇ ਮਤਲਬ ਸਬ ਟੌਪਿਕ ਕੰਪਲੀਟ ਹੁੰਦਾ ਹੈ ਜੀ।